ਸਵਾਗਤ ਹੈ ਜੀ ਤੁਹਾਡਾ On Air T V ਤੇ, ਮੈਂ ਗੁਰਲਾਲ ਸਿੰਘ। ਇਸ ਵਕਤ ਅਸੀਂ ਟਿਕਰੀ ਬਾਰਡਰ ਨੂੰ ਜਦੋਂ ਆਏ ਆ, ਨੌਜਵਾਨਾਂ ਦਾ ਜੋਸ਼ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਹ ਨੌਜਵਾਨ ਹੈ ਸਾਡੇ ਪੰਜਾਬ ਦਾ, ਕਿਸ ਤਰ੍ਹਾਂ ਬਿਲਕੁਲ ਕਹਿ ਲਈਏ ਜੋਸ਼ੀਲਾ ਨੌਜਵਾਨ ਅੱਜ ਅੱਗੇ ਇੰਨਾ ਵੱਧ ਕੇ ਆ ਰਿਹਾ, ਜਿੱਥੇ ਅਸੀਂ ਉਮੀਦ ਨਹੀਂ ਕਰਦੇ ਸੀ ਅੱਜ ਉਹ ਸਾਰਾ ਨੌਜਵਾਨ ਅੱਗੇ ਆ। ਉਹ ਗੱਲ ਇਹ ਹੈ ਕਿ ਆਹ ਦੇਖ ਸਕਦੇ ਹੋ ਸਾਡੇ ਪਿੱਛੇ ਚਾਰ ਸਾਈਕਲ ਨੇ, ਸਾਈਕਲਿਸਟ ਮੁੰਡੇ ਨੇ। ਕਿਵੇਂ ਤੁਸੀਂ ਕਹਿ ਲਓ ਪੰਜਾਬ ਤੋਂ ਦਿੱਲੀ ਵੱਲ ਨੂੰ ਸਾਈਕਲ ਤੇ ਆ ਗਏ, ਜਿੱਥੇ ਸਾਡੇ ਕਈ ਚਲੋ ਕਹਿ ਲਈਏ ਲੋਕ ਹੀ ਸਾਡੇ ਉਹ ਵੀ ਕਿਸਾਨ ਨੌਜਵਾਨ ਵੀਰ ਨੇ ਜਿਹੜੇ ਅਜੇ ਤੱਕ ਨਹੀਂ ਪਹੁੰਚੇ। ਤੇ ਇਹਨਾਂ ਦਾ ਜੋਸ਼ ਵੇਖੋ, ਇਹਨਾਂ ਦੀ ਦਲੇਰੀ ਵੇਖੋ, ਕਿਸ ਤਰ੍ਹਾਂ ਆਪਣੇ ਸਾਈਕਲਾਂ ਦੇ ਇੱਥੇ ਪਹੁੰਚੇ ਆ। ਹੁਣ ਇਹਨਾਂ ਨਾਲ ਬਾਈਆਂ ਨਾਲ ਸਵਾਲ ਜਵਾਬ ਕਰਦੇ ਆ। ਤੁਹਾਡਾ ਕੀ ਨਾਮ ਹੈ ਜੀ?
ਅ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈ, ਪਿੰਡ ਜ਼ਿਲ੍ਹਾ ਬਠਿੰਡਾ ਦੇ ਵਿੱਚ ਅਬਲੂ ਪਿੰਡ ਹੈ।
ਜੀ ਆਪਾਂ ਪਹਿਲਾਂ ਸਾਰਿਆਂ ਨਾਲ ਗੱਲਬਾਤ ਕਰ ਲਈਏ ਫਿਰ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਬਲਦੇਵ ਸਿੰਘ, ਪਿੰਡ ਕਰਾਈ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ।
ਜੀ ਤੁਹਾਡਾ ਜੀ?
ਅੰਮ੍ਰਿਤਪਾਲ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ।
ਜੀ ਤੁਹਾਡਾ ਨਾਮ?
ਰਜਿੰਦਰ ਸਿੰਘ, ਪਿੰਡ ਕਣੀਆਂ, ਜ਼ਿਲ੍ਹਾ ਫਰੀਦਕੋਟ।
ਅੱਛਾ, ਸਾਰੇ ਤੁਸੀਂ ਵੱਖਰੇ ਵੱਖਰੇ ਹੋ, ਮੇਰੇ ਖਿਆਲ ਨਾਲ ਦੋ ਜਿਹੜੇ ਤੁਸੀਂ ਦੋਸਤ ਮੈਨੂੰ ਲੱਗਦਾ ਬਾਕੀ ਵੱਖਰੇ ਵੱਖਰੇ ਪਿੰਡਾਂ ਦੇ ਹੋ, ਹਨਾ? ਠੀਕ ਕਹਿ ਰਿਹਾ ਨਾ ਮੈਂ?
ਸਾਰੇ ਕਿਸਾਨ ਹੀ ਆ, ਇਕੱਠੇ ਆ ਸਾਰੇ।
ਨਹੀਂ ਨਹੀਂ, ਉਂਝ ਮੈਂ ਕਹਿ ਰਿਹਾ ਸੀਗਾ ਵੀ ਇਲਾਕਾ ਤੁਹਾਡਾ ਥੋੜਾ ਵੱਖਰਾ ਵੱਖਰਾ, ਉਂਝ ਤਾਂ ਸਾਰੇ ਕਿਸਾਨ ਇੱਕੋ ਹੋ। ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਕਿਵੇਂ ਤੁਸੀਂ ਤਿਆਰੀ ਕੀਤੀ ਵੀ ਆਪਾਂ ਸਾਈਕਲਾਂ ਤੇ ਕੂਚ ਕਰਨਾ ਦਿੱਲੀ ਨੂੰ?
ਅ, ਸਭ ਤੋਂ ਪਹਿਲਾਂ ਮਨ 'ਚ ਇਹ ਸੀ ਵੀ ਅ, ਸਾਈਕਲਾਂ ਤੇ ਜਾਵਾਂਗੇ ਤੇ ਜਿਹੜੇ ਰਸਤੇ 'ਚ ਆ ਸਭ ਨੂੰ ਅ, ਇਸ ਲਈ ਜਾਗਰੂਕ ਕਰਦੇ ਜਾਵਾਂਗੇ, ਦੱਸਦੇ ਜਾਵਾਂਗੇ ਕਿ ਐਮਐਸਪੀ ਕੀ ਹੈ, ਇਹਦਾ ਕੀ ਸਾਨੂੰ ਨੁਕਸਾਨ ਹੈ ਜੇ ਖੋਹੰਦੀ ਹੈ ਤਾਂ ਸਰਕਾਰ, ਇਹ ਤਿੰਨ ਬਿੱਲ ਕੀ ਨੇ, ਕਈਆਂ ਦੇ ਮਨਾਂ ਦੇ ਵਿੱਚ ਭੁਲੇਖੇ ਆ, ਉਹ ਸਾਰੀਆਂ ਗੱਲਾਂ ਦੂਰ ਕਰਦੇ ਆ। ਹੌਲੀ ਸਾਧਨ ਇਹ ਹੈਗਾ ਤਾਂ ਕਿ ਲੋਕਾਂ ਨੂੰ ਮਿਲਦੇ ਗਿਲਦੇ ਆਈਏ ਤੇ ਰਸਤੇ 'ਚ ਦੱਸਦੇ ਆਈਏ। ਰਸਤੇ 'ਚ ਹਰਿਆਣਾ ਪੈਂਦਾ, ਉਹਨਾਂ ਦਾ ਸਹਿਯੋਗ ਆ ਜਿਹੜਾ ਉਹ ਦੇਖਦੇ ਆਈਏ ਤੇ ਉਹਨਾਂ ਨੂੰ ਵੀ ਜਾਗਰੂਕ ਕਰਦੇ ਆਈਏ।
ਇਹ ਕਿਹੜੇ ਦਿਨ ਤੋਂ ਤੁਰੇ ਸੀਗੇ ਤੁਸੀਂ?
ਅਸੀਂ ਸੱਤ ਤਰੀਕ ਨੂੰ ਤੁਰੇ ਸੀਗੇ ਸਵੇਰੇ ਸਾਢੇ ਕੁ ਸੱਤ ਵਜੇ ਬਠਿੰਡੇ ਤੋਂ ਤੇ ਉੱਥੇ ਇਕੱਠੇ ਹੋਏ ਸੀ ਤੇ ਉਸ ਤੋਂ ਅੱਗੇ ਬਸ ਕੱਲ ਅਸੀਂ ਪਹੁੰਚ ਗਏ ਸੀਗੇ ਇੱਥੇ ਤਿੰਨ ਕੁ ਵਜੇ।
ਅੱਛਾ ਜੀ। ਤਾਂ ਬਾਈ ਜੀ ਤੁਸੀਂ ਕਿਵੇਂ ਰਸਤੇ ਦੇ ਵਿੱਚ ਕਿਸਾਨ ਵੀਰਾਂ ਨੂੰ, ਨੌਜਵਾਨਾਂ ਨੂੰ ਮਿਲਦੇ ਆਏ ਹੋਵੋਗੇ, ਜਿਵੇਂ ਤੁਸੀਂ ਰਣਨੀਤੀ ਬਣਾਈ ਵੀ ਰਸਤੇ ਦੇ ਵਿੱਚ ਹਰ ਕਿਸੇ ਕਿਸਾਨ ਨੂੰ ਦੱਸਣਾ ਵੀ ਆਓ ਦਿੱਲੀ ਚੱਲੀਏ, ਸਾਨੂੰ ਲੋੜ ਅੱਜ ਇਸ ਵਕਤ ਪੰਜਾਬੀਅਤ ਨੂੰ ਉੱਥੇ ਪਹੁੰਚਣ ਦੀ ਲੋੜ ਹੈ ਜੀ।
ਹਾਂ, ਸਾਨੂੰ ਬਈ ਰਸਤੇ 'ਚ ਜਿਹੜੇ ਵੀ ਕੋਈ ਮਿਲਦੇ ਸੀਗੇ ਸੱਜਣ ਮਿੱਤਰ ਜਿੰਨੇ ਵੀ ਮਿਲਿਆ, ਅਸੀਂ ਆਪਣੇ ਵੱਲੋਂ ਦੱਸਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਸਾਨੂੰ ਲੋਕਾਂ ਨੇ ਪੁੱਛਿਆ ਵੀ ਬਹੁਤ ਆ। ਇੱਕ ਤਾਂ ਇਹ ਸੀ ਕਿ ਅਸੀਂ ਸਾਈਕਲ ਆਉਣ ਕਰਕੇ ਹਰੇਕ ਬੰਦੇ ਨੂੰ ਮਿਲਦੇ ਆਏ ਰਸਤੇ ਦੇ ਵਿੱਚ, ਤਾਂ ਜਿਹੜਾ ਵੀ ਬੰਦਾ ਮਿਲਦਾ ਸੀ ਅਸੀਂ ਉਹਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸਿਆ ਕਿ ਸੰਘਰਸ਼ ਹੈ ਕੀ, ਕਿੱਥੋਂ ਸ਼ੁਰੂ ਹੋਇਆ ਔਰ ਜਿਹੜੇ ਬਿੱਲ ਤਿੰਨ ਬਿੱਲ ਹੈ ਕੀ ਹਨ ਤੇ ਇਹਨਾਂ ਦਾ ਜਿਹੜਾ ਮੇਨ ਮੁੱਦਾ ਉਹ ਕੀ ਆ।
ਅੱਛਾ ਜੀ। ਤਾਂ ਬਾਈ ਜੀ ਤੁਸੀਂ ਮਤਲਬ ਕਹਿ ਲਈਏ ਤਾਂ ਅਸਲ 'ਚ ਕਿੰਨੇ ਕਿੰਨੇ ਕਿਲੋਮੀਟਰ ਜਿਹੜੀ ਸਾਈਕਲਿੰਗ ਕਰਦੇ ਹੋ?
ਸਾਈਕਲ ਬਾਈ ਡੇਢ ਤੋਂ ਦੋ ਸੌ ਕਿਲੋਮੀਟਰ ਵੀ ਹੋ ਜਾਂਦੀ ਜੇਕਰ ਰਸਤੇ 'ਚ ਕਿਤੇ ਨਾ ਰੁਕੀਏ।
ਤੇ ਫਿਰ ਲੱਤਾਂ ਖੱਲੀਆਂ ਪਈਆਂ ਕਿ ਨਹੀਂ, ਕਿ ਠੀਕ ਸੀਗਾ ਕੰਮ, ਇੱਥੇ ਮਾਲਸ਼ਾਂ ਦੀ ਲੋੜ ਤੇ ਨਹੀਂ?
ਖੱਲਾਂ ਦੇ ਲਈ ਪਈਆਂ ਬਈ, ਪੰਜਾਬੀ ਤਾਂ ਭਰਾਵਾ ਤੁਰ ਕੇ ਵੀ ਆ ਜਾਣਗੇ ਇੱਥੇ ਤਾਂ ਫਿਰ ਵੀ ਸਾਈਕਲ ਆ, ਹਾਂ ਉਹ ਤਾਂ ਤੁਰ ਕੇ ਵੀ ਆਉਣ ਨੂੰ ਤਿਆਰ ਆ, ਖੱਲੀਆਂ ਖੁੱਲੀਆਂ ਤਾਂ ਨਹੀਂ ਪੈਂਦੀਆਂ ਹੈਗੀਆਂ, ਇਹਦਾ ਤਾਂ ਕੋਈ ਚੱਕਰ ਨਹੀਂ ਗਾ।
ਹੂੰ ਮਤਲਬ ਪੂਰੇ ਹੌਸਲੇ ਬੁਲੰਦ ਹੈ, ਤੁਸੀਂ ਪੂਰੇ ਇਸ ਕਿਸਾਨੀ ਮੋਰਚੇ ਦੇ ਵਿੱਚ ਡਟੇ ਹੋ।
ਪੂਰੇ ਚੜ੍ਹਦੀ ਕਲਾ ਬਾਈ। ਅਸਲ ਵਿੱਚ ਬਾਈ ਜੀ ਅਸੀਂ ਪੰਜਾਬੀ ਜਦੋਂ ਉੱਥੋਂ ਤੁਰਦੇ ਆ ਨਾ, ਅਸੀਂ ਇਕੱਲੇ ਨਹੀਂ ਹੁੰਦੇ, ਸਾਡੇ ਨਾਲ ਸਾਡਾ ਇਤਿਹਾਸ ਤੁਰਦਾ, ਸਾਡੇ ਨਾਲ ਬਾਬਾ ਬਘੇਲ ਸਿੰਘ ਤੁਰਦਾ, ਸਾਡੇ ਨਾਲ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀ।
ਅੱਛਾ ਜੀ, ਬਿਲਕੁਲ ਬਿਲਕੁਲ, ਜੇ ਇਹੋ ਜਿਹੀ ਸੋਚ ਹੈ ਤਾਂ ਫਿਰ ਜ਼ਰੂਰ ਹੌਸਲੇ ਬੁਲੰਦ ਨੇ ਜੀ।
ਹਾਂ, ਸੋ ਪੰਜਾਬੀ ਇੱਥੇ ਕੋਈ ਵੀ ਤੁਸੀਂ ਕਿਸੇ ਨੂੰ ਵੀ ਪੁੱਛ ਲਓਗੇ, ਸਾਡੇ ਮਗਰ ਜਿਹੜਾ ਸਾਡਾ ਇਤਿਹਾਸ ਖੜਾ ਉਹ ਸਾਨੂੰ ਕਦੇ ਵੀ ਢਹਿੰਦੀ ਕਲਾ 'ਚ ਨਹੀਂ ਜਾਣ ਦਿੰਦਾ ਗਿਆ।
ਹਾਂ, ਤਾਂ ਤੁਸੀਂ ਰਸਤੇ 'ਚ ਕਿੱਥੇ ਕਿੱਥੇ ਰੁਕੇ ਸੀਗੇ ਜਦੋਂ ਵਿਸ਼ਰਾਮ ਵਾਸਤੇ ਜਾਂ ਹੈਗਾ, ਤਾਂ ਕਿੰਨੇ ਕਦੋਂ ਤੁਰੇ, ਕਿੰਨੇ ਵਜੇ ਪਹੁੰਚੇ ਜਾਂ ਦਿੱਲੀ ਇੱਥੇ ਠੀਕਰੀ ਬਾਰਡਰ ਤੇ ਤੁਸੀਂ ਆਏ? ਮੇਰੇ ਖਿਆਲ ਨਾਲ ਕੁੰਡਲੀ ਬਾਰਡਰ ਨਹੀਂ, ਤੁਸੀਂ ਠੀਕਰੀ ਬਾਰਡਰ ਨੂੰ ਕੂਚ ਕੀਤਾ ਜੀ।
ਜੀ ਜੀ ਅਸਲ 'ਚ ਵੀਰੇ ਬਾਈ ਰਮਨ ਤੇ ਬਾਈ ਰਜਿੰਦਰ ਇਹ ਸਿੱਧੇ ਬਠਿੰਡੇ ਤੋਂ ਆਏ ਨੇ।
ਅੱਛਾ ਜੀ, ਅੱਛਾ,
ਅਸੀਂ ਗਏ ਹੋਏ ਸੀ ਪਟਨਾ ਸਾਹਿਬ। ਅਸੀਂ ਪਟਨਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਾਰਗ ਤੇ ਸਾਈਕਲ ਚਲਾ ਰਹੇ ਸੀਗੇ, ਜਿਹੜੇ ਰਾਹ ਤੇ ਗੁਰੂ ਪਟਨਾ ਸਾਹਿਬ ਤੋਂ ਗੁਰੂ ਸਾਹਿਬ ਜਨਮ ਤੋਂ ਬਾਅਦ ਸੱਤ ਸਾਲ ਦੀ ਉਮਰ ਤੋਂ ਸ਼ੁਰੂ ਹੋ ਕੇ ਉਹ ਅਨੰਦਪੁਰ ਸਾਹਿਬ ਵੱਲ ਗਏ ਨੇ, ਕੂਚ ਕੀਤਾ ਉਹਨਾਂ ਨੇ। ਅਸੀਂ ਉਹ ਰਾਹ ਤੇ ਸਾਈਕਲ ਚਲਾ ਰਹੇ ਸੀ। ਅਸੀਂ ਉੱਥੋਂ ਪਟਨਾ ਸਾਹਿਬ ਤੋਂ ਚੱਲ ਕੇ ਦਾਨਾਪੁਰ, ਆਰਾ, ਬਕਸਰ, ਬਨਾਰਸ ਤੇ ਇੱਧਰ ਨੂੰ ਆ ਰਹੇ ਸੀ, ਤੇ ਪਰ ਸਾਨੂੰ ਜ਼ਿਆਦਾ ਇਹ ਸੀਗਾ ਵੀ ਅਸੀਂ ਛੇਤੀ ਛੇਤੀ ਦਿੱਲੀ ਪਹੁੰਚ ਗਏ, ਕਿਉਂਕਿ ਗੁਰੂ ਗੋਬਿੰਦ ਸਿੰਘ ਮਾਰਗ ਦਾ ਜਿਹੜਾ ਸਾਡਾ ਸਫ਼ਰ ਸੀ ਉਹ ਅਸੀਂ ਸੋਚਿਆ ਵੀ ਬਾਅਦ ਚ ਕਰਾਂਗੇ, ਕਿਉਂਕਿ ਇੱਧਰ ਜਿਵੇਂ ਸਾਰੇ ਪੰਜਾਬ ਚੋਂ ਵੀ ਹੀਰਾਂ ਘੱਤ ਕੇ ਲੋਕ ਆ ਰਹੇ ਸੀ, ਤੇ ਸਾਨੂੰ ਵੀ ਸੀਗਾ ਵੀ ਅਸੀਂ ਦਿੱਲੀ ਛੇਤੀ ਛੇਤੀ ਦਿੱਲੀ ਪਹੁੰਚ ਗਏ, ਤਾਂ ਅਸੀਂ ਤੇ ਉੱਧਰੋਂ ਸਿੱਧਾ ਇੱਧਰ ਨੂੰ ਕੂਚ ਕੀਤਾ ਜੀ।
ਹੂੰ, ਲੋੜ ਪੈ ਗਈ, ਜ਼ਰੂਰਤ ਹੈ
ਅਸੀਂ ਬਨਾਰਸ ਤੋਂ ਦਿੱਲੀ ਪਹੁੰਚੇ ਹਾਂ।
ਜੀ। ਜਿਵੇਂ ਤੁਸੀਂ ਤੁਰਦੇ ਹੋ ਅਕਸਰ ਵਸਤੂਆਂ ਦੀ ਜ਼ਰੂਰਤ ਪੈਂਦੀ ਹੈ, ਕੱਪੜੇ ਹੈ, ਫਿਰ ਤੁਸੀਂ ਨਾਲ ਕਿੰਨਾ ਕੁ ਸਮਾਨ ਪੈਕੇਜ ਜਿਹੜਾ ਨਾਲ ਲੈ ਕੇ ਆਉਂਦੇ ਹੋ? ਜਿਹੜਾ ਤੁਹਾਡੇ ਨਾਲ ਤੁਹਾਡਾ ਵਜਨ ਤਾਂ ਹੁੰਦਾ ਹੀ ਹੈ, ਨਾਲ ਤੁਹਾਡੇ ਹੋਰ ਵਜਨ ਕਿੰਨਾ ਹੁੰਦਾ, ਜਾਂ ਇਕੱਲੇ ਤੁਸੀਂ ਮਤਲਬ ਕਿਸ ਤਰ੍ਹਾਂ ਆਉਂਦੇ ਹੋ ਇਹ?
ਪਹਿਲੀ ਗੱਲ ਤਾਂ ਵੀਰੇ ਆਪਾਂ ਜਿਹੜੇ ਕੱਪੜੇ ਚੱਕਦੇ ਹਾਂ ਥੋੜ੍ਹੇ ਚੱਕਦੇ ਹਾਂ ਨਾਲ, ਹਨਾ, ਪਾਣੀ ਦੀ ਬੋਤਲ ਹੋ ਗਈ ਤੇ ਫੋਨ ਹੋ ਗਿਆ, ਪਾਵਰ ਬੈਂਕ ਹੋ ਗਿਆ, ਇੱਕ ਟੈਂਟ ਹੋ ਗਿਆ, ਜਦੋਂ ਕਿਤੇ ਰਾਤ ਪੈਂਦੀ ਟੈਂਟ ਲਾ ਕੇ ਬੰਦਾ ਪੈ ਜਾਂਦਾ।
ਅੱਛਾ ਜੀ, ਅੱਛਾ ਅੱਛਾ, ਟੈਂਟ ਹੁਣ ਤੁਹਾਡੇ ਕੋਲ ਹੈ ਜਿੱਥੇ ਤੁਸੀਂ ਵਿਸ਼ਰਾਮ ਕਰਨਾ?
ਹਾਂਜੀ ਹਾਂਜੀ, ਉਹ ਲਾਇਆ ਪਿਆ ਸਾਡਾ ਟੈਂਟ।
ਉਹ ਮਗਰ ਲੱਗਿਆ ਹੋਇਆ। ਅੱਛਾ ਅੱਛਾ, ਮੈਂ ਕਹਾਂਗਾ ਜੀ ਉਹ ਟੈਂਟ ਵੀ ਦਿਖਾਇਆ ਜਾਏ। ਇਹ ਤੁਸੀਂ ਫਿਰ ਐਡਾ ਵੱਡਾ ਟੈਂਟ ਇੱਕ ਸਾਈਕਲ ਤੇ ਆ ਜਾਂਦਾ ਪੂਰਾ ਜੀ?
ਬਿਲਕੁਲ ਬਿਲਕੁਲ, ਇੱਕ ਨਿੱਕਾ ਝੋਲਾ ਜਿਹਾ ਬਣ ਜਾਂਦਾ ਜੀ ਇਹ।
ਤਾਂ ਆਓ ਆਪਾਂ ਚੱਲਦੇ ਹਾਂ, ਉਹ ਵੀ ਦੇਖਦੇ ਹਾਂ ਜੀ। ਆਓ ਤੁਹਾਡਾ ਘਰ ਵੀ ਦੇਖਦੇ ਹਾਂ। ਬਹੁਤ ਵਧੀਆ ਕਿਸਾਨ ਵੀ ਦੇਖ ਸਕਦੇ ਹੋ ਨੌਜਵਾਨਾਂ ਨੇ, ਆਹ ਦੇਖ ਸਕਦੇ ਹੋ। ਬਾਈ ਜੀ, ਇਹਦੇ ਅੰਦਰ ਹੁਣ ਕੀ ਕੀ ਤੁਸੀਂ ਰੱਖਿਆ ਹੋਇਆ?
ਇਹਦੇ ਵਿੱਚ ਸਲੀਪਿੰਗ ਬੈਗ ਪਏ ਆ ਸਾਡੇ ਤੇ ਬਾਕੀ ਸਾਈਕਲਿੰਗ ਨਾਲ ਸੰਬੰਧਿਤ ਜਿਹੜਾ ਵੀ ਸਾਡਾ ਸਮਾਨ ਆ ਉਹ ਸਾਰਾ ਵਿੱਚ ਪਿਆ।
ਮੈਨੂੰ ਤਾਂ ਲੱਗਦਾ ਹੀ ਨਹੀਂ ਜੀ ਇਹ ਸਾਈਕਲ ਤੇ ਪੈਕ ਹੋ ਜਾਂਦਾ ਹੋਣਾ ਜੀ।
ਨਹੀਂ ਨਹੀਂ, ਪੈਕ ਹੋ ਜਾਂਦਾ ਹੈਗਾ, ਸਿਰਫ ਇਹਦਾ ਸਾਢੇ ਕੁ ਤਿੰਨ ਕਿਲੋ weight ਆ ਸਾਰਾ, ਪੈਕ ਹੋ ਕੇ ਚੱਕਿਆ ਜਾਂਦਾ ਹੈਗਾ ਨਾਲ।
ਅੱਛਾ ਜੀ, ਤੇ ਮਤਲਬ ਇਹ ਤੁਸੀਂ ਵਿਸ਼ਰਾਮ ਵਾਸਤੇ ਆਪਦਾ ਬਣਾਇਆ।
ਹਾਂਜੀ ਹਾਂਜੀ
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਰ ਉਪਲਬਧ ਨੇ ਇੱਥੇ ਚੀਜ਼ਾਂ, ਬੈਗ ਜਿਹੜੇ ਆ ਬਾਈ ਹਰਾਂ ਕੋਲ ਹੈਗੇ ਨੇ।
ਹਾਂਜੀ।
ਕਾਫੀ ਵਧੀਆ ਤੁਸੀਂ ਪ੍ਰਬੰਧ ਕੀਤਾ। ਤੁਸੀਂ ਇਸ ਕਿਸਾਨੀ ਸੰਘਰਸ਼ ਨੂੰ ਕਿਵੇਂ ਦੇਖਦੇ ਹੋ ਜੀ?
ਕਿਸਾਨੀ ਸੰਘਰਸ਼ ਨੂੰ ਅਸੀਂ ਇਹ ਦੇਖਦੇ ਹਾਂ ਜੀ, ਹੁਣ ਤੁਸੀਂ ਇਹ ਦੇਖੋ ਵੀ ਇਸ ਸੰਘਰਸ਼ ਦੇ ਨਾਲ ਸਾਰਾ ਆਲ ਓਵਰ ਇੰਡੀਆ ਦੇ ਕਿਸਾਨ ਇਕੱਠੇ ਹੋ ਗਏ ਇੱਥੇ।
ਜੀ ਬਿਲਕੁਲ।
ਇੱਕ ਆਪਾਂ ਇਹਦਾ ਪੋਜ਼ੀਟਿਵ ਫੈਕਟਰ ਜੇ ਦੇਖੀਏ ਆਪਾਂ, ਇਹਦੇ ਵਿੱਚ ਇਹ ਵੀ ਹੋਇਆਗਾ ਵੀ ਆਪਾਂ ਇਕੱਠੇ ਹੋ ਗਏ, ਪੰਜਾਬ ਦੇ ਲੋਕ ਇਕੱਠੇ ਹੋ ਗਏ। ਤੇ ਤੁਸੀਂ ਇੱਥੇ ਦੇਖੋ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਗੀ, ਸਭ ਲੰਗਰ ਲੱਗੇ ਪਏ ਹੈਗੇ, ਸਾਰਾ ਹੋਇਆ ਪਿਆ ਜੀ।
ਜਿਵੇਂ ਹੁਣ ਇਹ ਤਾਂ ਚਲੋ ਹੁਣ ਤੁਸੀਂ ਕਿਸਾਨੀ ਸੰਘਰਸ਼ 'ਚ ਹੈਗੇ ਹੋ, ਜਿਹੜੇ ਸਾਈਕਲ ਨੇ ਤੁਹਾਡੇ ਨਾਲ, ਇਸ ਲਈ ਤੁਸੀਂ ਠੀਕ ਕਰਨ ਵਾਲੇ ਯੰਤਰ ਵੀ ਤੁਹਾਡੇ ਕੋਲ ਹੋਣੇ, ਕੋਈ ਜ਼ਰੂਰਤ ਪੈਂਦੀ ਹੋਵੇਗੀ ਬੈਕਅਪ ਤੁਸੀਂ ਆਪਦਾ ਰੱਖਿਆ ਹੋਣਾ। ਕਿਸ ਤਰ੍ਹਾਂ ਦਾ ਬੈਕਅਪ ਹੈ ਵੀ ਤੁਹਾਨੂੰ ਪਤਾ ਲੰਮੇ ਰੂਟ ਤੇ ਤੁਸੀਂ ਚੱਲਦੇ ਰਹਿੰਦੇ ਹੋ, ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਖਰਾਬੀਆਂ ਰਸਤੇ ਦੇ ਵਿੱਚ ਆਉਂਦੀਆਂ ਰਹਿੰਦੀਆਂ?
ਸਾਡੇ ਕੋਲੇ ਟੂਲ ਕਿੱਟ ਵਗੈਰਾ ਸਾਈਕਲਿੰਗ ਦੀ ਸਾਰੀ ਹੁੰਦੀ ਹੈਗੀ, ਸਾਨੂੰ ਆਪ ਉਹਨਾਂ ਕੁ ਠੀਕ ਕਰਨਾ ਆਉਂਦਾ ਸਾਈਕਲ, ਜਿੰਨੇ ਕਿ ਸਾਨੂੰ ਮੇਨ ਸਮੱਸਿਆ ਜਿਹੜੀ ਕੋਈ ਆਉਂਦੀ ਆ ਉਹ ਤੋਂ ਅਸੀਂ ਆਪੇ ਠੀਕ ਕਰ ਲੈਂਦੇ ਹਾਂ। ਪੰਪ ਵਗੈਰਾ ਸਾਰਾ ਕੁਛ ਹੁੰਦਾ, ਪੈਂਚਰ ਕਿੱਟ ਹੁੰਦੀ ਹੈ, ਪੈਂਚਰ ਲਾ ਲਈਦਾ।
ਅੱਛਾ,
ਐਕਸਟਰਾ ਟਿਊਬਾਂ ਹੁੰਦੀਆਂ ਸਾਡੇ ਕੋਲੇ, ਉਹ ਟਿਊਬਾਂ ਅਸੀਂ ਚੇਂਜ ਕਰ ਲੈਂਦੇ ਹਾਂ ਜੇ ਪੈਂਚਰ ਨਾ ਸੈੱਟ ਆਵੇ ਤਾਂ।
ਮੈਂ ਅੰਦਾਜ਼ਨ ਲਗਾਵਾਂ ਤਾਂ ਇੱਕ ਸਾਈਕਲ ਤੇ ਤਕਰੀਬਨ ਤੁਹਾਡਾ ਵਜਨ ਮਿਲਾ ਕੇ ਨਾਲ ਹੋਰ ਵਜਨ ਕਿੰਨਾ ਹੁੰਦਾ?
ਐਕਸਟਰਾ ਵਜਨ ਜਿਹੜਾ ਆਪਣੇ weight ਤੋਂ ਅਲੱਗ ਹੁੰਦਾ ਤਾਂ ਪੰਦਰਾਂ ਸਤਾਰਾਂ ਕਿਲੋ ਹੋ ਜਾਂਦਾ।
ਸਤਾਰਾਂ ਕਿਲੋ ਵਜਨ ਜਿਹੜਾ ਤੁਸੀਂ ਸਾਈਕਲ ਦੇ ਨਾਲ ਰੱਖਦੇ ਹੋ, ਤਾਂ ਬੜੀ ਕਾਬਲੀਅਤ ਗੱਲ ਹੈ। ਇੱਕ ਬਾਈ ਜੀ, ਜਿਵੇਂ ਇੱਕ ਮੈਨੂੰ ਹੋਰ ਦੱਸਿਆ, ਜਿਵੇਂ ਤੁਸੀਂ ਇਸ ਸੰਘਰਸ਼ ਵਾਸਤੇ ਤਾਂ ਨਹੀਂ ਆਏ ਸੀਗੇ, ਤੁਸੀਂ ਉੱਧਰ ਗਏ ਹੋਏ ਸੀਗੇ ਜੀ।
ਜੀ, ਇਹ
ਅੱਛਾ, ਇਹ ਸੰਘਰਸ਼ ਵਾਸਤੇ ਆਏ ਤੁਸੀਂ?
ਹਾਂਜੀ, ਅਸੀਂ ਅਸੀਂ ਬਠਿੰਡੇ ਤੋਂ ਹੀ ਆਏ ਹਾਂ ਇੱਧਰ। ਹਾਂਜੀ,
ਨਹੀਂ, ਮਤਲਬ ਜਦੋਂ ਅਕਸਰ ਤੁਸੀਂ ਸਾਈਕਲਿੰਗ ਵਾਸਤੇ ਨਿਕਲਦੇ ਹੋ, ਤੁਹਾਡੇ ਕੋਲ ਕੱਪੜੇ ਕਿੰਨੇ ਕੁ ਦਿਨਾਂ ਦੇ ਹੁੰਦੇ ਆ ਜਾਂ ਕਿੰਨੇ ਕੁ ਦਿਨਾਂ ਦਾ ਤੁਹਾਡੇ ਕੋਲ ਬੈਕਅਪ ਜਿਹੜਾ ਹੈ ਇਹ ਚੀਜ਼ਾਂ ਦਾ ਹੁੰਦਾ ਹੈ?
ਇਹ ਤਾਂ ਕੱਪੜੇ ਅਸੀਂ ਘੱਟ ਤੋਂ ਘੱਟ ਲੈ ਕੇ ਚੱਲਦੇ ਹਾਂ, ਪਰ ਫਿਰ ਵੀ ਉਹ ਕੱਪੜਿਆਂ ਨਾਲ ਅਸੀਂ ਦਸ ਪੰਦਰਾਂ ਦਿਨ ਆਰਾਮ ਨਾਲ ਕੱਢ ਲੈਂਦੇ ਹੈਗੇ।
ਕੱਢ ਲੈਂਦੇ। ਪਰ ਹੁਣ ਇਹ ਤਾਂ ਜਿਵੇਂ ਸੰਘਰਸ਼ ਲੰਮਾ ਜਾ ਰਿਹਾ, ਜਿਵੇਂ ਜਿਵੇਂ ਮੀਟਿੰਗਾਂ ਹੋ ਰਹੀਆਂ, ਬੇਸਿੱਟੇ ਜਾ ਰਹੇ, ਫਿਰ ਕਿਸ ਤਰ੍ਹਾਂ ਦੀ ਤਿਆਰੀ ਹੈ?
ਹਾਂਜੀ, ਕੋਈ ਗੱਲ ਨਹੀਂ, ਇੱਥੇ ਧੋ ਧੋ ਕੇ ਆਦੇ ਤੰਮਣ ਤਪਾਈ ਜਾਂਦੇ ਹਾਂ ਅਸੀਂ ਤੇ ਚੱਕੀ ਤੁਰੇ ਆਉਣੇ ਆਂਗੇ, ਕੋਈ ਚੱਕਰ ਨਹੀਂ ਉਹ ਦੁਬਾਰੇ।
ਤੁਸੀਂ ਬਾਈ ਜੀ ਇਹ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਹਰ ਵਕਤ ਅਸੀਂ ਸੋਚਦੇ ਹਾਂ ਵੀ ਚੰਗਾ ਕੁਝ ਮਿਲੇਗਾ ਸੁਣਨ ਨੂੰ, ਦੇਖਣ ਨੂੰ, ਪਰ ਅੰਨੀਆਂ ਬੋਲੀਆਂ ਸਰਕਾਰਾਂ ਫੈਸਲੇ ਹੀ ਨਹੀਂ ਲੈਂਦੀਆਂ ਕਿਸਾਨਾਂ ਦੇ ਹੱਕ 'ਚ। ਦੇਖ ਸਕਦੇ ਹੋ ਕਿੰਨੇ ਕਿੰਨੇ ਕਿਲੋਮੀਟਰ ਤੱਕ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ, ਕਿਸਾਨ ਦੇ ਟਰੈਕਟਰ ਟਰਾਲੀ ਹੀ ਤੁਹਾਨੂੰ ਦਿਸਣਗੇ। ਕਿਵੇਂ ਦੇਖਦੇ ਹੋ ਜੀ?
ਇਹ 'ਚ ਬਈ ਹੁਣ ਤਾਂ ਦੇਖਣ ਵਾਲੀ ਗੱਲ ਤਾਂ ਸਿੱਧੀ ਇਹੀ ਹੈ ਕਿ ਹੁਣ ਮੀਟਿੰਗ ਤਾਂ ਹੋਣੀ ਹੀ ਨਹੀਂ ਚਾਹੀਦੀ। ਜਿਵੇਂ ਕਿਸਾਨ ਜਥੇਬੰਦੀਆਂ ਨੇ ਸਿੱਧਾ ਫੈਸਲਾ ਯੈਸ ਔਰ ਨੋ ਦਾ ਕਿਹਾ ਵੀ ਹਾਂ ਜਾਂ ਨਾ ਕਹੋ, ਸਾਨੂੰ ਬਾਈਕਾਟ ਕਰੋ, ਵੀ ਜਦੋਂ ਅਸੀਂ ਗੱਲ ਹੀ ਨਹੀਂ ਕਰਨੀ, ਅਸੀਂ ਸੋਧਾਂ ਦੀ ਗੱਲ ਹੀ ਨਹੀਂ ਕਰਨੀ, ਨਾ ਹੀ ਇਹ 'ਚ ਕੋਈ ਸੋਧਾਂ ਕਰਕੇ ਕੋਈ ਮੇਰੇ ਚੋਂ ਕੋਈ ਤੀਜਾ ਰਾਹ ਨਿਕਲਦਾ, ਵਿਚਾਲੜਾ ਰਾਹ ਕੋਈ ਨਹੀਂ ਨਿਕਲਦਾ ਇਹਦੇ ਚੋਂ।
ਅੱਛਾ, ਬਾਈਕਾਟ ਪੱਕਾ ਹੀ।
ਤੇ ਇਹਦਾ ਯੈਸ ਔਰ ਨੋ ਦਾ ਸਿੱਧਾ ਸਿੱਟਾ ਨਿਕਲਣਾ ਚਾਹੀਦਾ ਤੇ ਜਥੇਬੰਦੀਆਂ ਵੀ ਤਾਂ ਹੀ ਸਟੈਂਡ ਲਾ ਸਕਦੇ ਜੇ ਉਹਨਾਂ ਦੇ ਮਗਰ ਲੋਕ ਖੜੇ ਨੇ। ਤੇ ਹੁਣ ਜਿਵੇਂ ਰੁਲਦਾ ਸਿੰਘ ਦਾ ਬਿਆਨ ਆਇਆ ਵੀ ਕਹਿੰਦਾ ਵੀ ਜੇ ਅਸੀਂ ਹਿੱਲੇ, ਅਸੀਂ ਕੋਈ ਉਹੋ ਜਿਹੀ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਲੌਂਗੋਵਾਲ ਵਾਲਾ ਕੰਮ ਹੋ ਸਕਦਾ, ਹਰਚੰਦ ਸਿੰਘ ਲੌਂਗੋਵਾਲ ਵਾਲਾ। ਤੇ ਕਿਤੇ ਨਾ ਕਿਤੇ ਉਹਨਾਂ ਨੂੰ ਦੇਖਦਾ ਵੀ ਸਾਡੇ ਤੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦੀਆਂ, ਨੌਜਵਾਨਾਂ ਦੀਆਂ ਬਹੁਤ ਵੱਡੀਆਂ ਆਸਾਂ ਨੇ, ਆਸਾਂ ਵੀ ਹੈਗੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਤੇ ਕੋਈ ਪ੍ਰੈਸ਼ਰ ਵੀ ਆ, ਇਹ ਪ੍ਰੈਸ਼ਰ ਵੀ ਆ ਕਿ ਉਹ ਬੰਦ ਕਮਰਾ ਮੀਟਿੰਗ ਕਰਕੇ ਕੋਈ ਫੈਸਲਾ ਨਹੀਂ ਲੈ ਸਕਦੇ। ਤੇ ਇਹਦੇ 'ਚ ਤਾਂ ਹੁਣ ਮੀਟਿੰਗਾਂ ਮੀਟਿੰਗਾਂ ਦਾ ਬੇਸਿੱਟਾ ਹੀ ਨਿਕਲਦੀਆਂ ਨੇ ਤੇ ਇਹਦੇ 'ਚ ਹਾਂ ਜਾਂ ਨਾ ਦਾ ਜਵਾਬ ਹੀ ਚਾਹੀਦਾ, ਇਹ 'ਚ ਹੋਰ ਕੋਈ ਵਿਚਾਲੜਾ ਰਾਹ ਕੋਈ ਨਹੀਂ ਨਿਕਲ ਸਕਦਾ।
ਤੁਸੀਂ ਨੌਜਵਾਨ ਹੋ ਤੇ ਮੈਂ ਗੱਲ ਕਰਾਂ ਕੁੰਡਲੀ ਬਾਰਡਰ ਤੇ ਜਿਵੇਂ ਹਰ ਵਸਤੂ ਉਪਲਬਧ ਹੈ, ਤੁਸੀਂ ਦੇਖ ਸਕਦੇ ਹੋ, ਤੁਸੀਂ ਇੱਥੇ ਸਾਈਕਲ ਤੇ ਘੁੰਮਦੇ ਵੀ ਹੋਵੋਗੇ, ਇੱਧਰ ਨੂੰ ਜਾਂਦੇ ਹੋਵੋਗੇ, ਤੇ ਤੁਸੀਂ ਨੌਜਵਾਨ ਹੋ, ਕੀ ਨੋਟ ਕੀ ਕੀਤਾ ਵੀ ਤੁਸੀਂ ਇੱਥੇ ਆਹ ਵਸਤੂਆਂ ਦੀ ਕਮੀ ਹੈ ਤੇ ਜਿਹੜੇ ਕਿ ਉਧਰ ਸਮਾਨ ਪਹੁੰਚ ਰਿਹਾ ਉਹ ਇੱਧਰ ਵੀ ਆਉਣਾ ਚਾਹੀਦਾ, ਕਿਸ ਤਰ੍ਹਾਂ ਦਾ ਲੱਗਦਾ ਸਭ ਤੋਂ ਵੱਧ ਕਮੀ ਕੀ ਮਹਿਸੂਸ ਹੋ ਰਹੀ ਹੈ ਸੰਘਰਸ਼ ਦੇ ਵਿੱਚ? ਖਾਣ ਦੀ ਵਸਤੂ, ਪੀਣ ਦੀ ਵਸਤੂ, ਕਿਸ ਤਰ੍ਹਾਂ ਦੇਖਦੇ ਹੋ?
ਜਿੱਥੇ ਪੰਜਾਬ ਚਲਾ ਗਿਆ ਉੱਥੇ ਕਮੀ ਤਾਂ ਕਿਸੇ ਚੀਜ਼ ਦੀ ਰਹਿੰਦੀ ਨਹੀਂ, ਜੰਗਲ 'ਚ ਮੰਗਲ ਵਾਲੀ ਗੱਲ ਆ। ਤੇ ਤੁਸੀਂ ਐਂ ਦੇਖੋ, ਕੱਲ ਅਸੀਂ ਸਾਈਕਲ ਤੇ ਦੇਖਿਆ ਸੀਗਾ, ਇਹ ਵੀਹ ਕਿਲੋਮੀਟਰ ਲੰਮਾ ਕਾਫਲਾ ਹੈ ਟਿਕਰੀ ਦਾ।
ਅੱਛਾ, ਵੀਹ ਕਿਲੋਮੀਟਰ ਤੁਸੀਂ ਸਾਈਕਲ ਚਲਾਇਆ ਤਾਂ ਉਹ ਦੇਖਿਆ,
ਹਾਂ, ਅਸੀਂ ਧੁਰ ਤੋਂ ਧੁਰ ਵੇਖਿਆ ਸੀ, ਵੀਹ ਕਿਲੋਮੀਟਰ ਲੰਬਾ ਕਾਫਲਾ, ਪਰ ਕੱਲ ਬਹੁਤ ਜ਼ਿਆਦਾ ਸੰਗਤ ਆਈ ਹੈ ਤੇ ਹੁਣ ਕਾਫਲਾ ਹੋਰ ਵੀ ਲੰਮਾ ਹੋ ਗਿਆ ਹੋਊਗਾ। ਤੇ ਇਹਦੇ ਵਿੱਚ ਕਮੀ ਕੋਈ ਵੀ ਨਹੀਂ ਆਈ।
ਮੈਨੂੰ ਪਾਣੀ ਦੀ ਕਮੀ ਲੱਗੀ ਹੈ ਜੀ। ਜਿਵੇਂ ਮੈਂ ਤਾਂ ਕਹਿ ਰਿਹਾ ਸੀਗਾ, ਜਿਵੇਂ ਉਧਰ ਦੁਆਬੇ ਏਰੀਏ ਦੇ ਕਿਸਾਨ, ਉੱਥੇ ਪਾਣੀ ਇੰਨਾ ਜ਼ਿਆਦਾ ਹੈ, ਅਗਰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਤਾਂ ਜਿਹੜੇ ਸਾਨੂੰ ਇਸ ਵਕਤ On Air ਟੀਵੀ ਤੇ ਦੇਖ ਰਿਹਾ ਤਾਂ ਉਹ ਇੱਧਰ ਸੰਘਰਸ਼ ਦੇ ਵਿੱਚ ਤੁਹਾਡੇ ਕੋਲ ਉਪਲਬਧ ਚੀਜ਼ਾਂ ਪਹੁੰਚਾ ਸਕਦੇ।
ਹਾਂ, ਪਾਣੀ ਦੀ ਮਾੜੀ
ਮੈਂ ਤਾਂ ਜੀ।
ਇੱਥੇ ਨੇੜਲੇ ਪਿੰਡਾਂ ਦੇ ਜਿਹੜੇ ਹੈਗੇ ਆ ਤੇ ਜਾਂ ਜਿਹੜੇ ਪਿੰਡਾਂ ਚੋਂ ਕਿਸਾਨ ਆ, ਆਪ ਆਪਣੇ ਪਾਣੀ ਵਾਲੀਆਂ ਟੈਂਕੀਆਂ ਲੈ ਕੇ ਆਏ ਨੇ।
ਅੱਛਾ ਜੀ,
ਕਿਤੇ ਨਾ ਕਿਤੇ ਮਾੜੀ ਮੋਟੀ ਕਮੀ ਤਾਂ ਚਲੋ ਹੋ ਜਾਂਦੀ ਹੈ ਕੋਈ।
ਮਤਲਬ ਜਿਹੜਾ ਸੁਨੇਹਾ ਜਿੰਦੇ ਕੋਲ ਪਹੁੰਚ ਰਿਹਾ, ਅਗਰ ਦੇਖ ਰਿਹਾ ਉਧਰ ਸਮਾਨ ਬਹੁਤ ਜ਼ਿਆਦਾ ਹੋਇਆ ਪਿਆ।
ਹਾਂ, ਇੱਕ ਇੱਕ ਜੇ ਜੇ ਕੋਈ ਨਵੇਂ ਪੰਜਾਬ ਤੋਂ ਇੱਧਰ ਆਉਣਾ ਚਾਹੁੰਦੇ ਤਾਂ ਇੱਕ ਕੋਸ਼ਿਸ਼ ਕਰਨ ਵੀ ਉਹ ਡਸਟਬਿਨ ਲੈ ਆਉਣ ਨਾਲ।
ਹਾਂ,
ਇੱਕ ਚੀਜ਼ ਹੋਰ ਦੇਖੀਏ, ਕੁੰਡਲੀ ਬਾਰਡਰ ਤੇ ਆਪਣਾ ਡਿਸਪੋਜ਼ਲ ਵਾਲਾ ਜ਼ਿਆਦਾ ਵਰਤਿਆ ਜਾਂਦਾ।
ਹਾਂ ਬਸ ਜੀ
ਡਿਸਪੋਜ਼ਲ ਜ਼ਿਆਦਾ ਵਰਤਣਾ ਕਰਕੇ ਤਾਂ ਖੌਰੂ ਵੱਧ ਪਿਆ ਵਾ। ਡਿਸਪੋਜ਼ਲ ਜੇ ਟਰਾਲੀ 'ਚ ਵੀ ਪਾਉਂਦੇ ਆ ਤਾਂ ਥੋੜਾ ਜਿਹਾ ਪੈਂਦਾ, ਉਹ ਉਦੋਂ ਹੀ ਭਰ ਜਾਂਦੀ ਆ। ਤੇ ਇੱਧਰ ਦੇਖੋ ਤੁਸੀਂ, ਇੱਧਰ ਜ਼ਿਆਦਾਤਰ ਜਿੰਨੇ ਵੀ ਕਿਸਾਨ ਉਗਰਾਹਾਂ ਵਾਲੇ ਜ਼ਿਆਦਾ ਨੇ ਇੱਧਰ।
ਜੀ।
ਇੱਧਰ ਜਿੰਨੇ ਵੀ ਪਿੰਡਾਂ 'ਚੋਂ ਕਿਸਾਨ ਆਏ, ਸਾਰਿਆਂ ਕੋਲ ਸਟੀਲ ਦੇ ਭਾਂਡੇ ਆ, ਉਹ ਧੋ ਕੇ ਆਪਦਾ ਉਵੇਂ ਵਰਤੀ ਜਾਂਦੇ ਆ।
ਅੱਛਾ,
ਡਿਸਪੋਜ਼ਲ ਦਾ ਗੰਦ ਇੱਧਰ ਘੱਟ
ਮਤਲਬ ਗੰਦਗੀ ਨਹੀਂ, ਹਾਂ ਬੜਾ ਵੱਡਾ ਕਾਰਨ ਹੈ। ਜੇ ਆਪਾਂ ਕੱਲ ਨੂੰ ਸੰਘਰਸ਼ ਜਿੱਤਦੇ ਹਾਂ ਤਾਂ ਕੱਲ ਨੂੰ ਸਾਡੇ ਤੇ ਕੋਈ ਐਲੀਗੇਸ਼ਨ ਨਾ ਲਾਵੇ ਵੀ ਇਹ ਆਏ ਸੀ ਇੱਥੇ ਗੰਦ ਪਾ ਕੇ ਚਲੇ ਗਏ।
ਗੰਦ ਪਾ ਗਈ ਸੀ।
ਬੜੀ ਵਧੀਆ ਸੋਚ ਹੈ ਬਾਈ ਜੀ ਤੁਹਾਡੀ ਵਾਤਾਵਰਨ ਸੰਬੰਧੀ, ਤੁਸੀਂ ਚੰਗੇ ਜਾਗਰੂਕ ਨੌਜਵਾਨ ਹੋ।
ਤੇ
ਬੜੀ ਵਧੀਆ ਸ਼ਲਾਘਾਯੋਗ ਗੱਲ ਹੈ ਕਿ ਜਦੋਂ ਨੌਜਵਾਨ ਇਹੋ ਜਿਹੀਆਂ ਸੋਚ ਰੱਖਦੇ ਨੇ ਵੀ ਅਸੀਂ ਗੰਦਗੀ ਨਹੀਂ ਫੈਲਾਣੀ, ਤਾਂ ਬੜੀ ਵਧੀਆ। ਤੇ ਉਹਨਾਂ ਨੇ ਇੱਕ ਸੁਝਾਅ ਦਿੱਤਾ ਵੀ ਦੋਸਤੋ ਅਗਰ ਆ ਰਹੇ ਹੋ ਟਰੈਕਟਰ ਟਰਾਲੀਆਂ ਤੇ ਆ ਰਹੇ ਹੋ ਤਾਂ ਜਿਹੜੇ ਗੁਰਦਿਆਂ ਦੇ, ਮਾਫ ਕਰਨਾ, ਗੁਰਦੁਆਰਿਆਂ ਦੇ ਵਿੱਚ ਜਿਹੜੇ ਥਾਲ ਹੈ ਉਹ ਤੁਸੀਂ ਵਿੱਚ ਰੱਖ ਕੇ ਲਿਆ ਸਕਦੇ ਹੋ, ਬਕਾਇਦਾ ਉਸ ਦੀ ਗਿਣਤੀ ਕਰਕੇ ਲਿਆਓ ਤੇ ਇੱਥੇ ਵਰਤੇ ਜਾ ਸਕਣ। ਜੀ ਬਾਈ ਜੀ ਮੈਂ ਠੀਕ ਹੈ ਜੀ?
ਬਿਲਕੁਲ ਬਿਲਕੁਲ, ਆਪਣੇ ਨਾਲ ਨਾ ਸੰਗਤ ਵੀ ਹੁੰਦੀ ਆ ਤੇ ਆਪਣੇ ਕੋਲ ਟਾਈਮ ਵੀ ਹੁੰਦਾ, ਵਿਹਲਾ ਵੀ ਟਾਈਮ ਹੁੰਦਾ, ਤੇ ਆਪਾਂ ਭਾਂਡੇ ਮਾਂਜ ਕੇ ਦੁਬਾਰੇ ਵਰਤ ਲਈਏ, ਜ਼ਿਆਦਾ ਵਧੀਆ ਰਹੂਗਾ।
ਬਿਲਕੁਲ ਵਧੀਆ, ਬਿਲਕੁਲ ਸੋਚ
ਜਿਹੜੀ ਹੁਣ ਡਿਸਪੋਜ਼ਲ ਦੀ ਥਾਲੀ ਆਪਣੀ ਉਹ ਥਰਮੋਕੋਲ ਦੀ ਆਪਾਂ ਵਰਤ ਕੇ ਸੁੱਟ ਦਿੰਦੇ ਆ ਤੇ ਉਹ ਜ਼ਿਆਦਾ ਖਰੂ ਪੈਂਦਾ, ਉਹਦੇ ਨਾਲ ਜ਼ਿਆਦਾ ਗੰਦਗੀ ਪੈਂਦੀ ਹੈ ਤੇ ਉਹ ਆਪਣਾ ਪ੍ਰਭਾਵ ਵੀ ਦਿੱਲੀ ਵਾਲਿਆਂ ਤੇ ਮਾੜਾ ਜਾਂਦਾ ਵੀ ਇਹ ਤਾਂ ਯਾਰ ਗੰਦੇ ਲੋਕ ਆ।
ਜੀ। ਹਾਂ, ਗੰਦਗੀ ਜ਼ਿਆਦਾ ਫਿਰ
ਪਰ ਤੁਸੀਂ ਇੱਥੇ ਦੇਖਿਓ, ਸਵੇਰੇ ਉੱਠ ਕੇ ਬਾਬੇ ਚਾਰ ਵਜੇ ਆਪਦਾ ਪਾਠ ਪਾਣੀ ਕਰਕੇ, ਇਸ਼ਨਾਨ ਕਰਕੇ ਚੁੱਲ੍ਹੇ ਅੱਗ ਬਾਲ ਲੈਂਦੇ, ਪਾਣੀ ਚੁੱਲ੍ਹਿਆਂ ਦੇ ਤੱਤਾ ਚੜਾ ਦਿੰਦੇ, ਦੇਗ ਚੜਾ ਦਿੰਦੇ ਆ ਤੇ ਬੌਕਰਬਾਰੀ ਮਾਰ ਕੇ ਪੂਰੀ ਸਫਾਈ ਕਰਦੇ, ਉਹਤੋਂ ਬਾਅਦ ਰੋਟੀ ਟੁੱਕ ਦਾ ਕੰਮ ਘਰਾਂ ਵਾਂਗੂ ਘਰ ਬਣੇ ਹੋਏ ਨੇ। ਤੁਸੀਂ
ਤੇ ਰੈਸਟ ਰੂਮ ਦੀ ਗੱਲ ਕੀਤੀ ਜਾਵੇ, ਜਿਹੜੇ ਵਾਸ਼ਰੂਮ ਇੱਥੇ ਉਪਲਬਧ ਹੈ ਕੀਤੇ ਗਏ ਆ ਜੀ ਕੁਝ, ਕਿਸ ਤਰ੍ਹਾਂ ਦਿੱਕਤ ਤਾਂ ਨਹੀਂ ਆ ਰਹੀ?
ਇਹਨਾਂ ਨੇ ਕੀਤੇ ਤਾਂ ਹੈਗੇ ਨੇ, ਪਰ ਉਹ ਜ਼ਿਆਦਾ ਲੋਕ ਇੱਕ ਥਾਂ ਤੇ ਯੂਜ਼ ਕਰਕੇ ਉਹ ਜ਼ਿਆਦਾ ਖਰਾਬ ਹੋ ਜਾਂਦਾ।
ਮਤਲਬ ਇੱਥੇ ਜ਼ਰੂਰਤ ਹੈ, ਇੱਥੇ ਜਿਹੜੇ ਵਾਸ਼ਰੂਮ ਹੈ ਜਿਹੜੇ ਕੀ ਕਹਿ ਲਈਏ ਜਿਹੜੀਆਂ ਵਾਹਣ ਵਾਲੇ ਵਾਸ਼ਰੂਮ ਆ ਉਹ ਇੱਥੇ ਲਾਉਣੇ ਚਾਹੀਦੇ, ਜ਼ਰੂਰਤ ਹੈ।
ਬਣਾਏ ਹੋਏ ਆ, ਹੁਣ ਲਾ ਦੇਣ, ਵੈਸੇ ਕੋਈ ਚੱਕਰ ਨਹੀਂ ਹੈਗਾ, ਖੁੱਲੀ ਖੇੜੀ ਚੱਲੀ ਜਾਂਦੀ ਹੈ, ਵਧੀਆ ਉਹ ਵੀ ਮਾੜਾ।
ਨਹੀਂ ਮਤਲਬ ਜ਼ਰੂਰਤ ਹੈ ਜਿਵੇਂ, ਹਾਂ ਨਹੀਂ ਤੇ ਮਾਤਾਵਾਂ ਜਿੱਥੇ ਬੈਠੀਆਂ ਹੋਈਆਂ ਉੱਥੇ।
ਹਾਂ, ਉੱਥੇ ਲੋੜ ਆ ਜਿੱਥੇ ਬੀਬੀਆਂ ਬੈਠੀਆਂ ਨੇ, ਕਿਉਂਕਿ।
ਬਈ ਇਹ ਪਤਾ ਹੀ ਹੈ, ਜਦੋਂ ਕੋਈ ਸੇਵਾਦਾਰ ਜਾਂ ਕੋਈ ਹੋਰ ਆਉਂਦੇ ਨੇ, ਉਹ ਉਹਨਾਂ ਨੂੰ ਚਾਹੀਦਾ ਕਿ ਪੂਰੇ ਪਿੱਛੇ ਤੱਕ ਜਾਣ। ਜਿਹੜੀ ਪਿੱਛੇ ਟਰਾਲੀਆਂ ਆਈਆਂ ਨੇ, ਕਈ ਵਾਰ ਉਹਨਾਂ ਕੋਲੇ ਜਿੱਦਾਂ ਮੋਬਾਈਲ ਟਾਇਲਟ ਹੈਗੇ ਨੇ ਜਾਂ ਹੋਰ ਸਹੂਲਤਾਂ ਨੇ, ਪਿੱਛੇ ਬਹੁਤ ਘੱਟ ਨੇ।
ਅੱਛਾ ਅੱਛਾ,
ਤਾਂ ਜਿਹੜੇ ਸੇਵਾਦਾਰ ਇੱਥੇ ਆ ਰਹੇ ਉਹਨਾਂ ਨੂੰ ਚਾਹੀਦਾ ਕਿ ਪ੍ਰੋਪਰ ਪਿੱਛੋਂ ਜਿੱਥੋਂ ਕਾਫਲਾ ਜਿੱਥੇ ਜਾ ਕੇ ਪਤਾ ਹੈਗਾ ਆਪਾਂ ਨੂੰ ਇਹ ਲਾਸਟ ਵਾਲੀ ਟਰਾਲੀ ਖੜੀ ਆ, ਉਹ ਉਹਨਾਂ ਦਾ ਅਹ, ਚਾਹੀਦਾ ਕਿ ਉੱਥੋਂ ਤੱਕ ਉੱਥੋਂ ਤੱਕ ਪਹੁੰਚਾਇਆ ਜਾਵੇ।
ਬਿਜਲੀ ਦਾ ਬੰਦੋਬਸਤ ਇੱਥੇ ਕਿਵੇਂ ਕਰ ਰਹੇ ਹੋ ਉਧਰ
ਬਿਜਲੀ ਦਾ ਬੰਦੋਬਸਤ ਬਈ ਹੈਗਾ ਇੱਥੇ ਪੂਰਾ, ਕਿਰਪਾ ਇੱਥੇ ਬਿਜਲੀ ਦਾ ਲੱਗੀ ਹੋਈ ਹੈ ਬਾਈ ਖੰਭੇ ਤੋਂ ਸਿੱਧੀ।
ਕਿਵੇਂ? ਆ ਜਿਹੜੇ ਖੰਭੇ ਤੋਂ ਮਤਲਬ ਇਹ ਮਤਲਬ ਫਿਰ ਰਾਤ ਨੂੰ ਮੇਰੇ ਖਿਆਲ ਨਾਲ ਬਿਜਲੀ ਇੱਥੇ ਆਉਂਦੀ ਹੋਏਗੀ।
ਹਾਂਜੀ ਹਾਂਜੀ ਹਾਂ, ਰਾਤ ਨੂੰ ਸਵੇਰ ਦੇ ਅੱਠ ਵਜੇ ਤੱਕ ਆਉਂਦੀ ਹੈ, ਸ਼ਾਮ ਨੂੰ ਪੰਜ ਤੋਂ ਲੈ ਕੇ ਸਵੇਰ ਦੇ ਅੱਠ ਵਜੇ ਤੱਕ ਆ ਜਾਂਦੀ ਆ।
ਅੱਛਾ, ਮਤਲਬ ਇੱਥੋਂ ਤੁਸੀਂ ਫਿਰ ਤਾਰਾਂ ਨਾਲ ਆਪਣੇ ਬਿਜਲੀ ਦਾ ਪੂਰਾ ਬੰਦੋਬਸਤ ਕੀਤਾ। ਬਾਈ ਜੀ ਤੁਹਾਡਾ ਸਲਾਮ ਹੈ ਜੀ, ਬੜੀ ਸ਼ਲਾਘਾ ਹੈ ਜੀ। ਤੁਸੀਂ ਮੇਰੇ ਖਿਆਲ ਨਾਲ ਚਾਰ ਨੌਜਵਾਨ ਹੋ, ਬੜੇ ਪੰਜਾਬ ਲਈ ਅਗਾਂਹ ਵਧੂ ਨੌਜਵਾਨ ਸੋਚ ਕਹਿ ਸਕਦੇ ਹਾਂ ਕਿ ਜਿਹੜੇ ਖੁਦ ਸਾਈਕਲ ਚਲਾ ਕੇ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ, ਇੱਕ ਕਿਸਾਨੀ ਸੰਘਰਸ਼ ਦੇ ਵਿੱਚ ਆਏ ਆ। ਤਾਂ ਤੁਸੀਂ ਇਸੇ ਤਰ੍ਹਾਂ On Air ਟੀਵੀ ਦੇ ਨਾਲ ਜੁੜੇ ਰਹੋ, ਜਾਣੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਪ੍ਰੀਤ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ On Air ਟੀਵੀ।